ਤੇ ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਹਾਂਜੀ ਹਾਂਜੀ।
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂਜੀ।
ਸਹੀ ਗੱਲ।
ਦੋਨੇ ਰਲੇ ਹੋਏ ਸੀਗੇ ਆਪਸ 'ਚ, ਦੋਨੇ ਰਲੇ ਹੋਏ ਸੀ। ਤੂੰ ਆ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ, ਮੈਂ ਤੈਨੂੰ ਗੱਲ ਇਹ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ।
ਮਾਨ ਸਾਹਿਬ ਖਿੱਚ ਕੇ ਰੱਖੋ ਜੀ, ਖਿੱਚ।
ਤੜਕੇ ਮੈਨੂੰ ਗਾਲਾਂ ਦੇਣ ਲੱਗ ਗਿਆ। ਯਾਰ ਮੈਂ ਕੀ ਪੰਗਾ ਲੈ ਲਿਆ ਇਹਨਾਂ ਨਾਲ?
ਚਲੋ ਹਾਂ।
ਉਹ ਆਏ ਨਹੀਂ ਜੀ, ਆਏ ਆ ਫਲਾਣਾ। ਉਹ ਯਾਰ ਮੈਂ ਲੋਕਾਂ ਵਾਸਤੇ ਕਰ ਰਿਹਾ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ?
ਬਿਲਕੁਲ ਆਉਂਦੀ ਹੈ ਮਾਨ ਸਾਹਿਬ
ਹਾਂ, ਹੁਣ ਸਹੀ ਗੱਲ ਹੈ, ਆਂਦੀ ਆ ਜੀ।
ਤੇ ਅੱਛਾ, ਕੱਸੀਆਂ ਫਿਰ ਪੁਰਾਣੀਆਂ ਕੱਸੀਆਂ
ਜਿੰਨੀ ਜੀ।
ਹਾਂ, ਪਾਣੀ ਦਾ ਹੁਣ ਤੱਕ
ਹਾਂਜੀ ਹਾਂਜੀ ਹਾਂ।
ਚੱਲੂ, ਦੇਖੋ ਸਹੀ।
ਨਾ ਚੱਲ ਗਿਆ ਜੀ।
ਮੈਨੂੰ ਪਤਾ, ਅਸੀਂ ਇਹੀ ਗੱਲ ਕਹਿੰਦੇ ਵੀ ਲੋਕ ਪਾਣੀ ਨੂੰ ਤਰਸਦੇ ਸੀ, ਸਾਡੇ ਪਾਣੀ ਨਹੀਂ ਆਉਂਦਾ ਜੀ, ਪਾਣੀ ਨਹੀਂ
ਹਾਂ
25 25 ਸਾਲਾਂ ਬਾਅਦ।
ਆਉਂਦਾ। ਹੁਣ ਫੁੱਲ ਪਾਣੀ ਆ ਰਹੀ ਕਿਸੇ ਕੱਸੀ ਕਿਸੇ ਨੂੰ।
ਅੱਛਾ, ਨੌਕਰੀਆਂ ਕਹਿੰਦਾ, ਨੌਕਰੀਆਂ
ਹਾਂ ਜੀ,
ਹਾਂਜੀ ਹਾਂਜੀ।
42,000 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ।
ਸਹੀ ਗੱਲ ਹੈ ਜੀ। ਹਾਂ ਜੀ,
ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ ਦਿੱਤੀਆਂ ਨੇ ਜੀ।
ਝੂਠ ਮੈਂ ਬਾਈ ਜੀ ਮੇਰਾ ਕਿਹੜਾ ਲੈ
ਮੇਰੇ ਭਤੀਜੇ ਨੂੰ ਦੋ ਨੌਕਰੀਆਂ ਆਈਆਂ ਜੀ, ਇੱਕ ਲਾਈਨਮੈਨ ਦੀ, ਇੱਕ ਜੇਈ ਦੀ PWD।
ਪਹਿਲਾਂ ਕਦੇ ਸੋਚਿਆ ਸੀ?
ਨਾ ਜੀ।
ਕੋਈ ਪੈਸਾ ਲੱਗਿਆ?
ਨਾ ਜੀ ਨਾ, ਕੋਈ ਪੈਸਾ ਨਹੀਂ
ਕਿਸੇ ਸਿਫਾਰਿਸ਼ ਲਾਉਣੀ ਪਈ?
ਮਾਨ ਸਾਹਿਬ ਅਫਸਰ ਹੁਣ ਅਫਸਰ ਡਰਦੇ ਨੇ ਜੀ।
ਨਾ, ਜਮੀ ਨਹੀਂ। ਤੁਸੀਂ ਹਾਂਜੀ।
ਯਾਰ ਸਾਨੂੰ ਕਿਉਂ, ਦੇਖੋ ਦੁਨੀਆ ਭਰ ਦੇ ਦਫ਼ਤਰ ਜਿਹੜੇ ਨੇ 9 ਤੋਂ 5 ਲੱਗਦੇ ਨੇ।
ਹਾਂ ਹਾਂ,
ਯਾਰ ਕਿਸਾਨ ਰਾਤ ਨੂੰ 2 ਵਜੇ ਕਿਉਂ ਜਾਵੇ ਵੀ ਸੱਪਾਂ ਦੇ ਸਿਰੀਆਂ ਮਿੱਧਣ?
ਸਹੀ ਗੱਲ ਹੈ,
ਰਾਤ ਨੂੰ 2 ਵਜੇ ਲਾਈਟ ਛੱਡਦੇ ਨੇ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ।
ਸਹੀ ਗੱਲ।
ਮੈਂ ਕਿਹਾ ਗੱਲ ਸੁਣੋ, ਮੈਂ ਕਿਹਾ ਦਿਨੇ ਲਾਈਟ ਛੱਡੋ,
ਨਾ ਤਾਂ ਲਾਈਟ ਗਈ ਕਦੀ।
ਹਾਂਜੀ
ਹਾਂ
ਦਿਨੇ ਛੱਡੋ।
ਹਾਂਜੀ
ਉਹ ਆਥਣੇ ਆ ਕੇ ਉਹਦੇ ਪਰਿਵਾਰ ਨਾਲ ਰੋਟੀ ਖਾ ਕੇ
ਹਾਂ,
ਹਾਂ
ਆਥਣੇ ਰਾਤ ਉਹਦੀ ਪਰਿਵਾਰ ਨਾਲ ਗੁਜ਼ਾਰੇ।
ਹਾਂ।
ਸਹੀ ਗੱਲ ਹੈ ਜੀ, ਇਹ ਗੱਲ ਕੰਮ।
ਆਉਂਦੀ ਹੈ ਦਿਨੇ ਨਾ?
ਹਾਂ, ਬਹੁਤ ਵਧੀਆ।
ਹਾਂ,
ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ। ਮੇਰਾ ਫਰੈਂਡ ਹੈਗਾ ਇੱਥੇ ਕਪਿਆਲ ਦਾ, ਉਹਨੂੰ ਚਾਰ ਨੌਕਰੀਆਂ ਨਿਕਲੀਆਂ ਨੇ।
ਹਾਂ
ਦੇਖ ਲਓ, ਦੇਖ ਲਓ।
ਹਾਂ,
ਚਾਰ ਕਪਿਆਲ, ਚਾਰ ਇਕੱਠੀਆਂ, ਸਬ ਇੰਸਪੈਕਟਰ, ਕਾਂਸਟੇਬਲ, ਨਹਿਰੀ ਵਿਭਾਗ ਤੇ ਚੌਥੀ ਨਿਕਲੀ ਹੈਗੀ ਉਹਨੂੰ ਆਪਣਾ PSEB।
ਨਹੀਂ ਕੰਮ ਬੋਲਦੇ ਆ।
ਮਾਨ ਸਾਹਿਬ, ਜਦੋਂ ਹਾਥੀ ਤੁਰਦਾ ਜੀ ਕੁੱਤੇ ਭੌਂਕਦੇ ਹੁੰਦੇ ਨੇ,
ਹਾਂ, ਚਾਰ ਨਿਕਲੀਆਂ ਨੇ।
ਹਾਂ,
ਜਿੱਧਰ ਦੀ ਹਾਥੀ ਲੰਘੂ ਕੁੱਤੇ ਭੌਂਕਣਗੇ ਭੌਂਕਣਗੇ।
ਦੇਖੋ ਜਦੋਂ ਕੀ ਹਾਲ
ਸਤਿ ਸ੍ਰੀ ਅਕਾਲ ਜੀ। ਕੰਮ ਬਹੁਤ ਵਧੀਆ ਕਰਦੀ ਹੈ ਸਰਕਾਰ ਤੁਹਾਡੀ, ਇੱਕ ਨੰਬਰ ਹੈ
ਸਤਿ ਸ੍ਰੀ ਅਕਾਲ।
ਤੁਹਾਡੇ ਨੇ ਕੰਮ ਤਾਂ ਤੁਹਾਡੇ ਕਰਨੇ, ਇਹ ਤਾਂ ਇਹ ਕੰਮ ਬਾਈ ਜੀ 20 ਸਾਲ ਪਹਿਲਾਂ ਹੋਣੇ ਚਾਹੀਦੇ।
ਨਾ, ਇੱਕ ਨੰਬਰ ਹੈ। ਹੋਣੇ ਚਾਹੀਦੇ, ਇਹ ਗੱਲ ਸਹੀ ਹੈ।
ਯਾਰ ਸਾਨੂੰ ਕਿਉਂ, ਦੇਖੋ ਦੁਨੀਆ ਭਰ ਦੇ ਦਫ਼ਤਰ ਜਿਹੜੇ ਨੇ 9 ਤੋਂ 5 ਲੱਗਦੇ ਨੇ।
ਹਾਂ ਹਾਂ,
ਯਾਰ ਕਿਸਾਨ ਰਾਤ ਨੂੰ 2 ਵਜੇ ਕਿਉਂ ਜਾਵੇ ਵੀ ਸੱਪਾਂ ਦੇ ਸਿਰੀਆਂ ਮਿੱਧਣ?
ਸਹੀ ਗੱਲ ਹੈ,
ਰਾਤ ਨੂੰ 2 ਵਜੇ ਲਾਈਟ ਛੱਡਦੇ ਨੇ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ।
ਸਹੀ ਗੱਲ।
ਮੈਂ ਕਿਹਾ ਗੱਲ ਸੁਣੋ, ਮੈਂ ਕਿਹਾ ਦਿਨੇ ਲਾਈਟ ਛੱਡੋ,
ਨਾ ਤਾਂ ਲਾਈਟ ਗਈ ਕਦੀ।
ਹਾਂਜੀ
ਹਾਂ
ਦਿਨੇ ਛੱਡੋ।
ਹਾਂਜੀ
ਉਹ ਆਥਣੇ ਆ ਕੇ ਉਹਦੇ ਪਰਿਵਾਰ ਨਾਲ ਰੋਟੀ ਖਾ ਕੇ
ਹਾਂ,
ਹਾਂ
ਆਥਣੇ ਰਾਤ ਉਹਦੀ ਪਰਿਵਾਰ ਨਾਲ ਗੁਜ਼ਾਰੇ।
ਹਾਂ।
ਸਹੀ ਗੱਲ ਹੈ ਜੀ, ਇਹ ਗੱਲ ਕੰਮ।
ਆਉਂਦੀ ਹੈ ਦਿਨੇ ਨਾ?
ਹਾਂ, ਬਹੁਤ ਵਧੀਆ।
ਹਾਂ, ਗੱਲ ਹੈ ਕੋਈ ਯਾਰ ਤੁਸੀਂ ਰਾਤ ਨੂੰ।
ਆ ਸੜਕ ਤੇ ਐਮਐਲਏ ਖੜੇ, ਤੁਸੀਂ ਕਰਕੇ ਜੀ।
ਅੱਜ ਤੁਸੀਂ ਪਹਿਲੇ ਪਹਿਲੇ ਵਾਰੀ ਹੈ ਤੁਸੀਂ ਅੱਜ ਜ਼ਿੰਦਗੀ 'ਚ।
ਹਾਂਜੀ
ਮੈਂ ਚੱਲਿਆ ਸੀ, ਮੈਂ ਬਠਿੰਡਿਓਂ ਆਇਆ ਸੀ।
ਅੱਛਾ,
ਸਰ, ਇੱਕ ਫੋਟੋ।
ਆ ਜਾਓ, ਕਰ ਲਓ
ਹਾਂਜੀ।
ਨਾ ਕੋਈ
ਇੱਧਰ ਇੱਧਰ।
ਰੇਸ਼ਮੀ ਸਰ।
ਸਰ ਜੀ, ਉਧਰੋਂ ਬੰਦੇ ਬੁਲਾ ਰਹੇ ਨੇ ਜੀ।
ਹਾਂਜੀ ਸਰ, ਹਾਂਜੀ।
ਧੰਨਵਾਦ।
ਹੋਰ ਤੁਸੀਂ ਦੇਖਦੇ ਜਾਓ ਹੁਣ ਹੁੰਦਾ ਕੀ ਹੈ।
ਨਾ, ਇੱਕ ਨੰਬਰ ਹੈ।
ਦੇਖੋ ਮੈਂ ਪੈਸਾ ਤਾਂ ਕਮਾਉਣਾ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡ ਦਿੱਤੇ।
ਹਾਂ, ਇਹ ਤਾਂ ਸਾਨੂੰ ਪਤਾ। ਸਹੀ ਗੱਲ ਹੈ।
ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਕਿੰਨੇ ਕਮਾ ਲੈਂਦਾ।
ਬਹੁਤ ਸਹੀ ਹੈ।
ਹਾਂ, ਸਹੀ ਗੱਲ, ਬਹੁਤ।
ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ?
ਹਾਂ।
ਨਾ ਨਾ, ਹਾਂ,
ਪਰ ਇੰਨਾ ਤੁਹਾਨੂੰ ਦੱਸ ਦਿੰਦਾ ਵੀ ਮੈਂ ਖੜਾ ਤੁਹਾਡੇ ਵਾਸਤੇ। ਦੇਖੋ ਇਹ ਮੈਨੂੰ ਗਾਲਾਂ ਕੱਢਦੇ ਨੇ
ਸਰ, ਮੈਂ ਇੱਕ ਗੱਲ ਕਹਿਣਾ ਜੀ, ਤੁਹਾਡੀ
ਸਹੀ ਗੱਲ ਹੈ,
ਬਾਜਵਾ।
ਇੱਕ ਗੱਲ ਸੱਚ ਆ, ਤੁਸੀਂ ਕਹਿੰਦੇ ਸੀ ਵੀ ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ।
ਸੱਚੀ ਗੱਲ ਹੈ ਯਾਰ।
ਮੇਰਾ ਫਰੈਂਡ ਹੈਗਾ ਇੱਥੇ ਕਪਿਆਲ ਦਾ, ਉਹਨੂੰ ਚਾਰ ਨੌਕਰੀਆਂ ਨਿਕਲੀਆਂ ਨੇ।
ਹਾਂ
ਦੇਖ ਲਓ, ਦੇਖ ਲਓ।
ਹਾਂ,
ਚਾਰ ਕਪਿਆਲ, ਚਾਰ ਇਕੱਠੀਆਂ, ਸਬ ਇੰਸਪੈਕਟਰ, ਕਾਂਸਟੇਬਲ, ਨਹਿਰੀ ਵਿਭਾਗ ਤੇ ਚੌਥੀ ਨਿਕਲੀ ਹੈਗੀ ਉਹਨੂੰ ਆਪਣਾ PSEB।
ਨਹੀਂ ਕੰਮ ਬੋਲਦੇ ਆ।
ਮਾਨ ਸਾਹਿਬ, ਜਦੋਂ ਹਾਥੀ ਤੁਰਦਾ ਜੀ ਕੁੱਤੇ ਭੌਂਕਦੇ ਹੁੰਦੇ ਨੇ,
ਚਾਰ।
ਹਾਂ
ਜਿੱਧਰ ਦੀ ਹਾਥੀ ਵਾਂਗੂ ਕੁੱਤੇ ਭੌਂਕਣਗੇ ਭੌਂਕਣਗੇ।
ਦੇਖੋ, ਜਦੋਂ ਤੁਸੀਂ ਮੇਰੇ ਨਾਲ ਆ ਦੇਖੋ
ਹਾਂ
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਆ ਹੁਣ ਮੈਂ ਖੜ ਗਿਆ, ਮੇਰਾ ਹੌਸਲਾ ਵੱਧ ਗਿਆ ਵੀ ਯਾਰ ਲੋਕ ਨਾਲ ਨੇ, ਫਿਰ ਮੈਂ
ਹਾਂ, ਸਹੀ ਗੱਲ। ਨਾਲ।
ਮਾਨ ਸਾਹਿਬ ਫੁੱਲ ਨਾਲ ਆ, ਕੋਈ ਦੁਨੀਆ ਕਹਿੰਦੀ ਹੈ ਜੀ ਤੁਹਾਡਾ ਕੋਈ ਉਹ ਨਹੀਂ
ਵੀ ਮੈਨੂੰ
ਹਾਂ,
ਹੈਗਾ ਤੁਹਾਡੀ।
ਜਿਉਂ ਲੱਗ ਰਿਹਾ
ਦੇਖੋ ਤੁਸੀਂ
ਸਹੀ ਗੱਲ।
ਤੜਕੇ ਤੜਕੇ ਮੈਨੂੰ ਗਾਲਾਂ ਦੇਣ ਲੱਗ ਗਿਆ, ਯਾਰ ਮੈਂ ਕੀ ਪੰਗਾ ਲੈ ਲਿਆ ਇਹਨਾਂ ਨਾਲ, ਉਹ ਆਏ ਨਹੀਂ ਜੀ, ਆਏ ਆ ਫਲਾਣਾ।
ਚਲੋ ਉਹ ਤਾਂ ਹਾਂ।
ਉਹ ਯਾਰ ਮੈਂ ਲੋਕਾਂ ਵਾਸਤੇ ਕਰ ਰਿਹਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਚੈਂਪਰ ਨੇ, ਉਹੀ ਫਿਊਜ਼ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ
ਬਿਲਕੁਲ ਆਉਂਦੇ ਮਾਨ ਸਾਹਿਬ
ਹਾਂ, ਹੁਣ ਸਹੀ ਗੱਲ ਹੈ, ਆਂਦੀ ਆ ਜੀ।
ਤੇ ਅੱਛਾ ਕੱਸੀਆਂ ਫਿਰ ਪੁਰਾਣੀਆਂ ਕੱਸੀਆਂ
ਜਿੰਨੀ ਜੀ।
ਹਾਂ, ਪਾਣੀ ਦਾ ਹੁਣ ਤੱਕ
ਹਾਂਜੀ ਹਾਂਜੀ ਹਾਂ, ਮੈਨੂੰ
ਚੱਲੂ, ਦੇਖੋ ਸਹੀ
ਹੁਣ ਤਾਂ ਚੱਲ ਗਿਆ ਜੀ।
ਅਸੀਂ ਇਹੀ ਗੱਲ ਕਹਿੰਦੇ ਵੀ ਲੋਕ ਪਾਣੀ ਨੂੰ ਤਰਸਦੇ ਸੀ, ਸਾਡੇ ਪਾਣੀ ਨਹੀਂ ਆਉਂਦਾ ਜੀ, ਪਾਣੀ ਨਹੀਂ
ਹਾਂ
25-25 ਸਾਲਾਂ ਬਾਅਦ।
ਆਉਂਦਾ। ਹੁਣ ਫੁੱਲ ਪਾਣੀ ਆ ਰਹੀ, ਕਿਸੇ ਕੱਸੀ ਕਿਸੇ ਨੂੰ।
ਅੱਛਾ ਨੌਕਰੀਆਂ ਕਹਿੰਦਾ ਨੌਕਰੀਆਂ
ਹਾਂ ਜੀ,
ਹਾਂਜੀ ਹਾਂਜੀ
42,000 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ
ਸਹੀ ਗੱਲ ਹੈ ਜੀ। ਹਾਂ ਜੀ,
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ, ਦੇਖੀਏ ਨੇ ਜੀ।
ਝੂਠ ਮੈਂ ਬਾਈ ਜੀ ਮੇਰਾ ਕਿਹੜਾ ਲੈ
ਮੇਰੇ ਭਤੀਜੇ ਨੂੰ ਦੋ ਨੌਕਰੀਆਂ ਆਈਆਂ ਜੀ, ਇੱਕ ਲਾਈਨਮੈਨ ਦੀ, ਇੱਕ ਜੇਈ ਦੀ PWD।
ਪਹਿਲਾਂ ਕਦੇ ਸੋਚਿਆ ਸੀ ਕੋਈ ਪੈਸਾ ਲੱਗਿਆ, ਕਿਸੇ ਸਿਫਾਰਿਸ਼ ਲਾਉਣੀ ਪਈ?
ਨਾ ਜੀ। ਨਾ ਜੀ ਨਾ, ਕੋਈ ਪੈਸਾ ਨਹੀਂ ਨਾ, ਜਮੇ ਨਹੀਂ ਜੀ।
ਮਾਨ ਸਾਹਿਬ ਅਫਸਰ ਹੁਣ ਅਫਸਰ ਡਰਦੇ ਨੇ ਜੀ ਵੀ ਅਸੀਂ ਕਿਹੜੇ ਹਿਸਾਬ ਨਾਲ ਕੀ
ਤੁਸੀਂ ਹਾਂਜੀ
ਤੁਸੀਂ ਦੇਖਦੇ ਜਾਓ,
ਕਹੀਏ ਜੀ।
ਹਾਂਜੀ ਹਾਂਜੀ
ਹੁਣ ਤਾਂ ਜੋ ਆ 13-0 ਕਰ ਦੋ ਉਦੋਂ ਬਾਅਦ ਦੇਖੋ ਮੈਂ ਇਹਨਾਂ ਦਾ
ਹਾਂਜੀ ਹਾਂ,
ਧੰਨਵਾਦ।
ਮੇਰਾ ਮੈਂ ਬਹੁਤ ਕੁਝ ਜਿੰਨਾ ਜਿੰਨਾ ਗੁੱਸਾ ਬਾਈ ਜੀ ਮੈਂ ਤੇਰੀਆਂ ਅੱਖਾਂ ਦੇਖ ਰਿਹਾ, ਜਿੰਨਾ ਗੁੱਸਾ ਤੁਹਾਡੀਆਂ ਅੱਖਾਂ 'ਚ ਨਾ ਸਿਸਟਮ ਦੇ ਪ੍ਰਤੀ, ਉਨਾ ਹੀ ਮੇਰਾ ਹੈ।
ਮਾਨ ਸਾਹਿਬ ਤੁਹਾਡੇ ਤੇ ਆਸਾਂ ਨੇ ਜੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ
ਠੀਕ ਹੈ ਜੀ।
ਇਹਨਾਂ ਨੇ ਬਰਬਾਦ ਕਰਕੇ ਰੱਖ ਲਿਆ
ਮਾਨ ਸਾਹਿਬ ਤੁਸੀਂ ਮੈਨੂੰ ਪਛਾਣੋ ਵੀ ਤੁਸੀਂ ਪਹਿਲੀ ਵਾਰ ਪਿੰਡ ਫੱਗੂ ਵਾਲੇ ਜੰਗੀਰ ਸਾਹਿਬ ਤੁਹਾਨੂੰ ਮੱਥਾ ਟੇਕਿਆ ਸੀਗਾ ਜੀ ਮੈਂ ਜਦੋਂ ਐਮਪੀ ਸੀ ਪਹਿਲੀ ਚ ਪੋਲਿੰਗ ਅਸੀਂ ਲਾਈ ਤੀ ਜੀ।
ਬਾਈ ਜੀ। ਆਪਣੇ ਪਿੰਡ ਨੇ ਤਾਂ ਫੱਗੂ ਵਾਲਾ, ਕਰਾਚੋਂ,
ਹਾਂਜੀ ਹਾਂ,
ਹਾਂ ਜੀ, ਹਾਂ, ਝਨੇੜੀ, ਹਾਂ ਸਾਰੇ ਕੈਨੇਡੀ।
ਸਜੂਮਾ, ਝਨੇੜੀ, ਕਪਿਆਲ, ਆਪਣੇ ਬਲਿਆਲ ਪਿੰਡ ਨੇ।
ਮੇਰੇ ਨਾਲ ਬੋਲਟ ਤੇ ਅੱਜ ਵੀ ਤੁਹਾਡੀਆਂ ਫੋਟੋਆਂ ਪਈਆਂ ਨੇ ਜੀ।
ਪਰ ਬਾਈ ਜੀ ਗੱਲ ਇਹ ਹੈ ਕਿ ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਹਾਂਜੀ ਹਾਂਜੀ
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂਜੀ।
ਹਾਂ
ਸਹੀ ਗੱਲ।
ਦੋਨੇ ਰਲੇ ਹੋਏ ਸੀਗੇ ਆਪਸ 'ਚ, ਦੋਨੇ ਰਲੇ ਹੋਏ ਸੀ। ਤੂੰ ਆ ਜਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ ਮੈਂ ਤੈਨੂੰ ਆਹ ਗੱਲ ਇਹ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ,
ਮਾਨ ਸਾਹਿਬ ਖਿੱਚ ਕੇ ਰੱਖੋ ਜੀ, ਖਿੱਚ।
ਹਾਂਜੀ
ਸਤੌਜ ਵਾਲੇ ਮਹਿੰਦਰ ਮਾਟ ਦਾ ਮੁੰਡਾ ਆਇਆ, ਉਹਨੇ ਸਾਰੇ ਹੀ ਖਿੱਚ ਲਏ।
ਹਾਂਜੀ ਹਾਂਜੀ
ਮਾਨ ਸਾਹਿਬ ਤੁਸੀਂ ਕਹੋਗੇ, ਮਾਨ ਸਾਹਿਬ ਤੁਸੀਂ ਕਹੋਗੇ ਵੱਡੀ, ਇੱਕ ਮਿੰਟ ਜੀ, ਤੁਸੀਂ ਕਹੋਗੇ ਵੱਡੀ ਗੱਲ ਕਰਦਾ ਜੀ।
ਹੁਣ ਬਾਪੂ ਆ ਗਿਆ ਜੀ, ਬਾਪੂ ਬਾਪੂ ਆਇਆ ਜੀ ਹੁਣ, ਬਾਪੂ ਬਾਪੂ ਆਇਆ ਹੁਣ ਵੱਡਾ।
ਤੁਹਾਡੇ ਡੈਡੀ ਨਾਲ ਜੀ, ਮੇਰੇ ਡੈਡੀ ਦਾ ਜੋਰਾ ਸਿੰਘ ਸੀਗਾ ਜੀ, ਉਹ ਕਮਲਵਾਸ ਦੇ ਵਿੱਚ ਕਨੈਕਟਰੀ ਕਰਦੇ ਤੇ ਤੁਹਾਡੇ ਡੈਡੀ ਨਾਲ ਫੁੱਲ ਤੀ ਜੀ, ਮੈਨੂੰ ਕਹਿੰਦੇ ਹੁੰਦੇ ਸੀਗੇ ਅੱਜ ਵੀ।
ਅੱਛਾ ਜੀ, ਕਮਲ ਬਸਨ ਧਰਮਗੜ੍ਹ ਵਿੱਚ ਦੀ ਬਲਾਡੇ
ਹਾਂਜੀ, ਕਮਲਵਾਸ ਤੁਸੀਂ ਜਾਣਦੇ ਹੋਵੋਗੇ। ਹਾਂਜੀ, ਧਰਮਗੜ੍ਹ ਬੁਢਲਾਡਾ ਵੀ ਮੇਰੇ ਡੈਡੀ ਜਾਂਦੇ ਹੁੰਦੇ ਸੀ।
ਸਾਰਾ ਪਤਾ ਜੀ।
ਮੈਂ ਤੁਹਾਨੂੰ ਮੇਰਾ ਮਨ ਤੀ ਵੀ ਇੱਕ ਤੁਹਾਨੂੰ ਕਹਾਂ ਜੀ ਵੀ ਹਾਂ ਭਾਈ ਮੈਂ ਜੋਰੇ ਦਾ ਮੁੰਡਾ ਜੀ, ਮੈਂ ਤੁਹਾਡੇ ਡੈਡੀ ਨਾਲ ਤਾਂ ਫੁੱਲ ਤੀ ਜੀ ਉਹਨਾਂ ਦੀ ਪੂਰੇ।
ਆ ਬਿਨਾਂ ਮਗਰਾਟ ਵਾਲਾ ਸਾਈਕਲ ਚਲਾਉਂਦਾ, ਸਾਰਾ ਜਿਹੜਾ ਗਾਰਾ ਗੂਰਾ ਇੱਥੇ ਪੈਂਦਾ ਜੇ ਪਿਛਲਾ ਮਗਰਾਟ ਨਾ ਹੋਵੇ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ,
ਇਹਨਾਂ ਨੂੰ ਸੁਖਬੀਰ ਬਾਦਲ ਦੇ ਨਵਜੋਤ ਸਿੱਧੂ ਤੇ ਆ ਬਾਜਵੇ ਨੂੰ ਪੁੱਛ ਕੇ ਦੇਖੋ ਮਗਰਾਟ ਕੀ ਹੁੰਦਾ, ਪਤਾ ਨਹੀਂ ਕਦੇ
ਹਾਂ ਜੀ ਹਾਂ, ਠੀਕ ਹੈ ਜੀ।
ਧੰਨਵਾਦ ਜੀ।
ਚਲਾਇਆ ਹੀ ਨਹੀਂ।
ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ
ਧੰਨਵਾਦ ਜੀ।
ਚੱਕ ਦਾਂਗੇ ਪੱਟੇ ਪਰਵਾਹ।
ਧੰਨਵਾਦ ਜੀ।
ਇਨਕਲਾਬ।
ਜਿੰਦਾਬਾਦ। ਠੀਕ ਹੈ ਜੀ।